ਸੱਜਨ ਸਿੰਘ ਜੀ ਕਿਹੜੇ ਕਿਹੜੇ ਰਹਿਣ ਵਾਲੇ ਆਜੋ ਮੀਆਂ ਪਰਚੰਗਰ ਜੀ ਕੀ ਹੋਇਆ ਕਿ ਅੱਜ ਤੁਸੀਂ ਹਸਪੀਟਲ ਦੇ ਵਿੱਚ ਐਡਮਿਟ ਹੋਇਆ ਹੋਇਆ ਸਾਡਾ ਜੀ ਕੱਲ 3:30 ਵਜੇ ਜੀ ਜੀ ਸਾਡਾ ਜੀ ਕੋਰਟ ਤੇ ਦੋ ਵਕੀਲ ਲੈ ਜੀ ਉਹ ਵਕੀਲ ਸਾਹਿਬ ਕਹਿੰਦੇ ਵੀ ਜਿਹੜੀ ਤੇਰੀ ਜ਼ਮੀਨ ਦੀ ਆਪਣਾ ਸਟੇ ਕਰਾਈ ਹੋਵੇ ਉਹਦਾ ਸਾਨੂੰ ਉਹ ਦਿਖਾ ਜੀ ਵੀ ਜ਼ਮੀਨ ਕਿਸ ਦੀ ਮੈਂ ਉਹਨੂੰ ਜ਼ਮੀਨ ਵੀ ਲੈ ਗਿਆ ਤੇ ਜੀ ਇਹਨੂੰ ਡੇਢ ਕੁ ਮਹੀਨਾ ਪਹਿਲਾਂ ਸਟੇ ਕਰਾਈ ਦੀ ਜੀ ਮੈਨੂੰ ਉਹ ਕੰਪਨੀ ਮਾਲਕ ਨਾ ਕਿਹਦੀ ਗੱਡੀਆਂ ਬਣ ਲੱਗ ਜਾਂਦੀ ਉੱਥੇ ਜੀ ਸੀਬੀ ਗੇਲ ਜੀ ਕਦੀ ਕੋਈ ਕੰਮ ਛੇੜਦਾ ਅਸੀਂ ਉਹਨੂੰ ਜੀ ਪੁਲਿਸ ਨੂੰ ਵੀ ਤਲਾਸ਼ ਦਿੱਤੀ ਸੀ ਉਹ ਬੜੀ ਕੰਪਨੀ ਹੈ ਜੀ 7 ਅ 107 ਸਟਾਰ ਕੋ ਹੋਲਡਰ ਹੈ ਜੀ ਉਹ ਕੰਪਨੀ ਦਾ ਜੀ ਮਤਲਬ ਪੁਲਿਸ ਵੀ ਸਾਰਾ ਕੋ ਮਤਲਬ ਆਪਣੇ ਅੰਡਰ ਕਰਦੀ ਜੀ ਉਹ ਪੁਲਿਸ ਵਾਲੇ ਵੀ ਜਾਣ ਦੀ ਵਸ ਦੀ ਗੱਲ ਨਹੀਂ ਫਿਰ ਮੈਂ ਜਦੋਂ ਉੱਥੇ ਉਹ ਪਿੱਲਰ ਜਿਖੜੇ ਕਰਦੇ ਮੈਂ ਕਿਹਾ ਵੀ ਆ ਪਿੱਲਰ ਕਦੇ ਖੜਾ ਕਰ ਮੜਾ ਜੇ ਹੱਥੇ ਲੈ ਪਿੱਲਰ ਗਿਰ ਗਿਆ ਜੀ ਤੁਹਾਡੀ ਅਪਰੇਜਮੈਂਟ ਸੀ ਮੇਰੀ ਆਪਣੀ ਜ਼ਮੀਨ ਦੀ ਜੀ ਸਾੜੀ ਆਪਣੀ ਜ਼ਮੀਨ ਜੀ ਉੱਥੇ ਨਾ ਉਹ ਲਗ ਜਿਵੇਂ 88 ਕਨਾਲ ਹੈ ਜੀ ਜਿਹਦੇ ਵਿੱਚ ਤੇ ਗੜੇ ਮੇਰੇ ਤਾਇ ਚਾਚੇ ਦੇ ਮੁੰਡੇ ਐ ਜੀ 33 ਕਨਾਲ ਵੇਚ ਦੀ ਜੀ ਜਿਹੜੀ ਹੁਣ ਸਾਢੇ ਜ਼ਮੀਨ ਹੈ ਜੀ ਮੈਂ ਲਾਭ ਸਿੰਘ ਦਾ ਲੜਕਾ ਜੀ ਲਾਭ ਸਿੰਘ ਦੇ ਨਾਲ 22 ਕਨਾਲ ਦੀ ਜੋ ਸਾਢੇ 9 ਕਰਵਾਤੀ ਉਹਨਾਂ ਜੀ 22 ਕਨਾਲ ਜੀ ਸੋਚਾ ਸਿੰਘ ਦੇ ਪੋਤੇ ਨਾਮ ਐ ਉਹ ਵੀ ਸਾਢੇ ਨਾਲ 11 ਕਨਾਲ ਜੀ ਮੇਰੇ ਉਹਦੇ ਨਾਲ ਜੀ ਆਪਣਾ ਰੁਖਵੀਰ ਸਿੰਘ ਨਾਲ ਜੀ ਉਹ 55 56 ਕਨਾਲ ਜਗ੍ਹਾ ਬਣਦੀ ਜੀ ਇਹ ਜਿਹੜੀ ਸਾਢੇ ਕੋਲ ਜੀ ਸਾਢੇ 9 ਹੈ ਜਿਹਦੇ ਉੱਪਰ ਸਟੇ ਲੈ ਅਸੀਂ ਜੀ ਅਸੀਂ ਉਹਨਾਂ ਸਾਨੂੰ ਕਿਹਾ ਵੀ ਗੇੜਾ ਰੱਖੇ ਕਰੋ ਤੁਸੀਂ ਜੀ ਇਹ ਜਿਹੜੇ ਕੰਪਨੀ ਵਾਲੇ ਜੀ ਇਹਨੇ ਕਹਿੰਦਾ ਮਤਲਬ ਨੰਗ ਸੀ ਕੇ ਰੱਖੇ ਹੋਏ ਆਪਣੇ ਕੋਲ ਤਿੰਨ ਚਾਰ ਬੰਦੇ ਜੀ ਉਹ ਐਟ ਅ ਟਾਈਮੇ ਆਉਂਦੇ ਜੀ ਜਦ ਕੋਈ ਅਸੀਂ ਜਾਂਦੇ ਸਾਨੂੰ ਉਹ ਤਾਂ ਕਿੰਨੇ ਦੇ ਵੀ ਮਾਰ ਦੋਗੇ ਬੁੱਕਰੀ ਕਰਦੇ ਤੇਰਾ ਸਾਡਾ ਸਿਰ ਵੱਢ ਦੋਗੇ ਕਦੀ ਤੇਰੇ ਬਈਕਾ ਕਰਵਾ ਬੰਦ ਕਰ ਦਾਂਗੇ ਢਿੱਡ ਵੱਲ ਜੀ ਕੱਲ ਤਾਂ ਜੀ ਮੈਂ ਉਹਦੋਂ ਹੱਥ ਲਾਇਆ ਜੀ ਉਹ गिर ਗਿਆ ਪਿੱਲਰ ਮੜਾ ਜਾ ਮੇਰੀ ਜ਼ਮੀਨ ਵਿੱਚ ਪਿੱਲਰ ਤਾਂ ਜੀ ਉਹ ਜਦੀ ਮੇਰੇ ਕੋਲ ਉੱਦਗਾ ਬੈਗੇ ਜੀ ਜਾ ਕੋਧ ਗਵੇ ਜਦੋਂ ਮੇਰਾ ਕੁਰਬਾਨ ਮਾਰੀ ਹੋ ਰਹੀ ਜੀ ਮੜੀ ਉਹ ਬੱਜੀਆਂ ਨਾਰਵਲੀ ਬਈ ਇੱਚ ਕੇ ਡੂੰਗੀ ਲੰਗੀ ਜੀ ਵਿੱਚ ਨੂੰ ਬਾ ਜਦ ਹੀ ਸਾਡੇ ਮੇਰੀ ਨੋਤੀ ਜੋਥਾ ਮੇਰੇ ਭਤੀਜੇ ਦੀ ਬਹੂ ਉਹਨਾਂ ਫੋਟੋ ਮੂਵੀ ਬਣਾ ਲਾਗੀ ਜ ਉਹਨਾਂ ਦੀ ਫਿਰ ਉਹ ਕੀ ਦੀ ਗੱਲ ਤੇਰਾ ਗਾਟਾ ਪੜ ਦੂੰਗਾ ਜੀ ਉਹ ਤਾਂ ਕਹਿੰਦੇ ਉਹ ਜਿਹੜਾ ਕੰਪਨੀ ਵਾਲੇ ਦਾ ਮੈਨੇਜਰ ਛੱਡਿਆ ਵਾ ਉਹ ਪੰਪ ਦਿੰਦਾ ਨੂੰ ਕਹਿੰਦਾ ਹੁਣ ਹੁਣ ਵੀ ਇੱਕ ਬੋਲ ਕਹਿੰਦਾ ਤੂੰ ਖਾਸ ਮੈਨੂੰ ਕਹਿੰਦਾ ਖਾਸਾ ਬੋਲ ਦਦਾ ਮੈਂ ਬੋਲੂੰਗਾ ਤਾਂ ਮੈਂ ਐਕਣੇ ਜੀ ਮੇਰੀ ਜ਼ਮੀਨ ਹੈ ਮੈਂ ਜ਼ਮੀਨ ਵਿੱਚ ਮਰਤਾ ਸਕਦਾ ਵੀ ਮੈਂ ਐਕਣ ਨਹੀਂ ਜਾਂਦਾ ਬਾ ਫਿਰ ਮੈਂ ਜਦੋਂ ਹੋ ਗਿਆ ਕੰਮ ਜੀ ਫਿਰ ਮੈਂ 3:30 ਵਜੇ ਆ ਗਿਆ 47 ਜੀ ਪੁਲਿਸ ਦੇ ਬਾਸ ਵੀ ਇਨਫੋਰਮ ਪੁਲਸ ਪੁਲਸ ਕੋਲ ਮੈਂ ਐਸਐਚਓ ਸਭ ਨੂੰ ਕਿਹਾ ਤਾਂ ਜੀ ਮੈਨੂੰ ਐਸਐਚਓ ਸਾਹਿਬ ਨੇ ਜਿੱਕਾ ਕੋਈ ਰਣੀ ਮਿਲੀ ਹੁੰਦੀ ਐਸਐਚਓ ਸਾਹਿਬ ਕਹਿੰਦਾ ਬਈ ਤੂੰ ਚੌਕੀ 'ਵਾਂ ਰਿਪੋਰਟ ਦੇ ਮੈਂ ਕਿਹਾ ਜੀ ਤੁਹਾਨੂੰ ਅਸੀਂ ਸਟੇਜ ਦੀ ਕਾਪੀ ਦੇ ਲਈ ਰਿਪੋਰਟ ਦਿੱਤੀ ਵੀ ਤੁਸੀਂ ਹੁਣ ਫੋਨ ਤੇ ਆਜੋ ਬਹੁਤ ਨੀ ਗੱਲ ਕਹਿੰਦੀ ਸਾਰੇ ਫੋਨ ਕਰਦੇ ਐਸਐਚਓ ਸਾਹਿਬ ਨੇ ਜੀ ਮਤਲਬ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਕੱਲ ਪੁਲਿਸ ਵਾਲੇ ਆਏ ਤੇ ਜੀ ਸਮਾਂ ਉਲਟਾ ਮੈਨੂੰ ਤਾਂ ਕਿਸੇ ਜਗ੍ਹਾ ਤਾਂ ਉਹ ਕਿਉਂ ਤਕਨੋਂ ਨੋ ਕਾ ਕੇ ਨੂੰ ਆਪਣੇ ਅੰਦਰ ਦਾ ਕਹਿੰਦਾ ਤੁਸੀਂ ਕਰੇ ਤੁਹਾਡੀ ਆਪਿਆਂ ਜੀ ਮੈਡੀਸਰ ਸਾਡੇ ਦੁਆਰੇ ਲਾਇਆ ਗਿਆ ਸੀ ਹਾਂਜੀ ਆਹ ਪਿਲਰ ਸਾੜੀ ਆਣੀ ਵਿੱਚ ਦਾ ਜੀ ਲਾਇਆ ਕਿਨੇ ਸੀ ਜੀ ਉਹ ਪਿਲਰ ਉਹ ਕੰਪਨੀ ਨੇ ਲਾਇਆ ਤੇ ਜੀ ਵੈਸੇ ਮੈਂ ਤਾਂ ਉਹੀ ਹੱਥੇ ਲਾ ਲੇ ਬਾਏ ਪਿਲਰ ਕਿਨੇ ਲਾਇਆ ਉਹ ਅੰਨਾ ਪਿਲਰ ਬੋਦਾ ਦਾ ਲੱਗਿਆ ਜੀ ਜਦੀ ਟੁੱਟ ਕਾ ਗਿਰ ਗਿਆ ਉਹ ਬਾਪਾ ਜੀ ਦੋਨਾਂ ਜਾਣ ਕੇ ਕਰਿਆ ਵੀ ਪਿਲਰ ਖੜਾ ਬਈ ਇਹ ਖੇੜੂਗਾ ਪਿਲਰ ਨੂੰ ਬਾ ਹੱਥ ਲਾ ਦੀ ਸਾਰੇ ਗਿਰ ਗਿਆ ਜੀ ਜਦੀ ਉਹ ਜਿਹੜੇ ਉਹ ਲੰਗ ਸਿੰਘ ਦਾ ਜੀ ਆਪਣਾ ਬਾਣਾ ਸਿੰਘ ਆਲਾ ਬਾਇਆ ਵੇ ਜੀ ਵਿੱਚ ਪਤਾ ਨਹੀਂ ਗਿਆ ਜੀ ਉਹ ਜਦੀ ਆ ਗਿਆ ਭੱਜ ਗਿਆ ਮੇਰੇ ਪਰ ਬਾਹਰ ਕਰਦਾ ਅਜੇ ਜਿਹੜੇ ਸਕੌਟ ਪਹਿਲਾਂ ਕਹਿੰਦਾ ਮੈਂ ਤੇਰਾ ਗੋਲੀ ਮਾਰ ਦੂੰਗਾ ਜੀ ਸਕਿਉਰਿਟੀ ਵਾਲਿਆਂ ਕੋਲ ਗੋਲੇ ਰਫਲਾ ਹੈ ਜੀ ਉੱਥੇ ਰੱਖੇ ਹੋਈਆਂ ਚੌਣ ਜਾਬਤੇ ਦੇ ਵਿੱਚ ਵੀ ਪਰ ਸਕਿਉਰਿਟੀ ਵਾਲੇ ਬੰਦੇ ਬੜੇ ਵਧੀਆ ਜੀ ਉਹ ਆਪਣੀ ਅੰਦਰ ਤੇ ਗੋਲੀਆਂ ਬਾਹਰ ਨਹੀਂ ਕੱਢਦੇ ਉਹ ਆਪਣੀ ਝੂੰਗੀ ਵਿੱਚ ਰੱਖਦੇ ਬਸ ਡੰਡਿਆਂ ਨਾਲ ਘੁੰਮਦੇ ਸਕਿਉਰਿਟੀ ਵਾਲਾ ਕੋਈ ਨਹੀਂ ਵਿਚਾਰਾ ਜਿਹੜੇ ਸਕਿਉਰਿਟੀ ਵਾਲੇ ਕੱਪੜੇ ਪਾਏ ਦੇ ਉਹ ਕੋਈ ਨਹੀਂ ਆਇਆ ਅੰਗ ਸੰਗ ਦੀ ਗੱਲ ਕਰ ਰਹੇ ਉਹਨਾਂ ਨੇ ਤੁਹਾਡੇ ਉੱਤੇ ਹਮਲਾ ਕੀਤਾ ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੂੰ ਕੁਰਬਾਨ ਤੇ ਲਈ ਕੁਰਬਾਨ ਤੇ ਹੀ ਮੈਂ ਮੂਵੀ ਬਣਾਵੀ ਸਾਨੂੰ ਮੂਵੀ ਪਾ ਦੂੰਗਾ ਜੀ ਉਹਦੀ ਜੀ ਹਾਂਜੀ ਹਾਂਜੀ ਤੇ ਹੁਣ ਕਰਦੇ ਹੋ ਫੀਲ ਕਰਦੇ ਹੋ ਸਾਡੇ ਪ੍ਰਸ਼ਾਸਨ ਦੇ ਵੀ ਮੰਗ ਕਰਦੇ ਵੀ ਸਾਡਾ ਇਨਸਾਫ ਮਿਲ ਜਾਵੇ ਸਾਨੂੰ ਜੀ ਬਈ ਇਹਨਾਂ ਦੇ ਸਾਨੂੰ ਹੰਗ ਸਿੰਘਾਂ ਦਾ ਵੀ ਖਤਰਾ ਹੈ ਜੀ ਇਹਦਾ ਹੋ ਗਲਤੰਦੇ ਜੀ ਅਸੀਂ ਦਾ ਕਬੀਲਦਾਰ ਜੀ ਧਿਆਨ ਵੀ ਪਾੜਨੇ ਜੀ ਅੱਛਾ ਜੀ ਇੱਕ ਸਾਡੀ ਜਮੀਨ ਜਿਹੜੀ ਸਾਡੀ ਉਹ ਛੱਡ ਦਵਾਉ ਕੰਪਨੀ ਇਹ ਆ ਸੰਸਾ ਕੀ ਨਾਮ ਹੋਣਾ ਜੀ ਮੇਰਾ ਸੁਖਮੰਦਰ ਸਿੰਘ ਬਈ ਇੱਕ ਪੜਾਈ ਚੜ੍ਹ ਕੇ ਸਾਹਮਣੇ ਆਇਆ ਕੀ ਕਾਰਨ ਕੀ ਰਿਹਾ ਜੀ ਕਾਲ ਬਾਈ ਅਸੀਂ ਉੱਥੇ ਜੌਬ ਲੱਗੇ ਹੋਏ ਚਾਰ ਸਿੰਘ ਕਿਹੜੀ ਕੰਪਨੀ ਜੀ ਇਹ ਆਪਣਾ ਅਮੀਰੀ ਹਲੇ ਜੀ ਹਾਂਜੀ ਹਾਂਜੀ ਆ ਥੋੜੇ ਦਿਨ ਹੋਇਆ ਕੰਮ ਸ਼ੁਰੂ ਹੋਇਆ ਜੀ ਚਲੋ ਜ਼ਮੀਨ ਦੋਟਾ ਹੀ ਸਾਲ ਪਹਿਲਾਂ ਤੇ ਲੈ ਰਹੇ ਆ ਜੀ ਇਹ ਉਹ ਇਹਨਾਂ ਬੰਦਿਆਂ ਨੇ ਜਿਹੜਾ ਸਰਪੰਚ ਹੈ ਜੀ ਗੱਜਾਂ ਦਾ ਇਹ ਕੱਲ 3:30 ਵਜੇ ਇੱਥੇ ਆਇਆ ਚਲੋ ਆਇਆ ਸੀ ਉੱਥੇ ਬੈਠੇ ਸੀ ਚਲੋ ਇਹ ਬੰਦੇ ਆ ਕੇ ਉੱਥੇ ਬੁਰਜੀਆਂ-ਬਰਜੀਆਂ ਲਾ ਕੇ ਤੋੜਨਾ ਕੋਈ ਸਾਰੀ ਡਿਊਟੀ ਅਸੀਂ ਗਏ ਇਹਨਾਂ ਕੋਲ ਵੀ ਤੁਸੀਂ ਭਾਈ ਇਹ ਕੋਈ ਗਲਤ ਕਰ ਰਹੇ ਆ ਇਹ ਬੰਦੇ ਨੇ ਫਿਰ ਮੈਨੂੰ ਵੀ ਗਾਲਾਂ ਕੱਢੀਆਂ ਮੇਰੀ ਜਾਤੀਪੁਰ ਤੇ ਵੀ ਬੋਲਿਆ ਮਤਲਬ ਪੱਦੀ ਸ਼ਾਹ ਅਲੀ ਬੰਨੇ ਵਰਤੀ ਬੰਦੇ ਨੇ ਫਿਰ ਇਹਨੂੰ ਕਿਹਾ ਵੀ ਸਾਡੇ ਸੀਨੀਅਰ ਬੰਦੇ ਨਾਲ ਗੱਲ ਕਰ ਲੈ ਤੁਸੀਂ ਜੀ ਇਹ ਬੰਦੇ ਨੇ ਜੀ ਕੁਝ ਵੀ ਕਰਿਆ ਫਿਰ ਚਲੇ ਗਿਆ ਦੁਬਾਰੇ ਫੇਰ ਆ ਗਏ ਜੀ ਇਹ ਹਾਂਜੀ ਹਾਂਜੀ ਫਿਰ ਇਹਨਾਂ ਨੇ ਮੇਰੇ ਤੇ ਹਮਲਾ ਕਰਿਆ ਜੀ ਜਿਹੜਾ ਉਹਦੇ ਕੱਪੜਿਆਂ ਤੇ ਖੂਨ ਲੱਗਿਆ ਉਹ ਕਹਿੰਦਾ ਵੀ ਮੈਂ ਹਮਲਾ ਕਰਿਆ ਮੈਂ ਉਹਦੇ ਕੁਝ ਨਹੀਂ ਜੀ ਮਾਰਿਆ ਉਹਦੇ ਜਿਹੜਾ ਖੂਨ ਲੱਗਿਆ ਕੱਪੜਾ ਮੇਰੇ ਮੇਰਾ ਲੱਗਿਆ ਵਾ ਜੀ ਜੇ ਤੁਸੀਂ ਉਹਨੂੰ ਟੈਸਟ ਕਰਵਾ ਸਕਦੇ ਹੋ ਵੀਡੀਓ ਸਾਹਮਣੇ ਆ ਰਹੀ ਹੈ ਜੀ ਤੇ ਤੁਹਾਡੇ ਹੱਥ ਦੇ ਵਿੱਚ ਤੋਂ ਜਾ ਉਹ ਤਾਂ ਉਹ ਮੈਚ ਰਾਰਿਆ ਉਹਦੇ ਵਿੱਚ ਤੁਸੀਂ ਧਿਆਨ ਨਾਲ ਵੀਡੀਓ ਦੇਖਿਓ ਉਹਦੇ ਵਿੱਚ ਪਹਿਲਾਂ ਇਹਨਾਂ ਨੇ ਵਾਰ ਕਰਿਆ ਉਹਦੇ ਬਾਅਦ ਤੁਸੀਂ ਕੱਢੀਆ ਹੁਣ ਆਪਣੇ ਤਿਆਰ ਰੱਖੇ ਵਿੱਚ ਕੋਲ ਤੁਸੀਂ ਕਾਰਨ ਕਰਕੇ ਰੱਖੇ ਹੋਏ ਇਹਨਾਂ ਨੇ ਪਹਿਲਾਂ ਸਾਡੇ ਤੇ ਹਮਲਾ ਕਰਿਆ ਉਹਦੇ ਬਾਅਦ ਤੁਸੀਂ ਕੱਢੇ ਆ ਇਹ ਤੇ ਆਪ ਕੋਲ ਸਸਤਰ ਦੀ ਜਾਂ ਕੋਈ ਹੋਰ ਇਹ ਉਹ ਬੜਾ ਸਸਤਰ ਦਾ ਜੀ ਹਾਂ ਜੀ ਉਹ ਇਹਦੇ ਮਾਰਿਆ ਨਹੀਂ ਅਸੀਂ ਜਿਹੜਾ ਖੂਨ ਲੱਗਿਆ ਉਹਨਾਂ ਕੱਪੜਿਆਂ ਦੇ ਉਸ ਮੇਰਾ ਆਪਣਾ ਮੈਂ ਉਹ ਰੋਕਿਆ ਤਾਂ ਉਹ ਤਾਂ ਲੱਗਿਆ ਬਈ ਕੋਈ ਅਫਸਰ ਅਫਸਰ ਨਹੀਂ ਸੀ ਨਾ ਹੈਗੇ ਤੇ ਜੀ ਸੀਨੀਅਰ ਅਫਸਰ ਦੇ ਜੀ ਉਹਨਾਂ ਨੇ ਉਹ ਉਹਨਾਂ ਨੇ ਇਹਨਾਂ ਨੇ ਕਰੀਉ ਨਹੀਂ ਜੀ ਜਿਹੜੇ ਅਫਸਰ ਉੱਤੇ ਸੀ ਉੱਤੇ ਜੀ ਆਪਣੇ ਫੀਲਡ ਅਫਸਰ ਜਿਹੜੇ ਉੱਥੇ ਕੰਮ ਕਰਾਉਂਦੇ ਜੀ ਹਾਂਜੀ ਹਾਂਜੀ ਉਹ ਮੌਜੂਦ ਸੀ ਜੀ ਹਾਂਜੀ ਹਾਂਜੀ ਉਹਨਾਂ ਨਾਲ ਗੱਲ ਹੀ ਜੀ ਕਰੀ ਇਹਨਾਂ ਨੇ ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ ਜੀ ਮੈਂ ਤਾਂ ਜੀ ਹੁਣ ਕੰਪਨੀ ਦਾ ਬੰਦਾ ਹਾਂ ਜੀ ਕੰਮ ਕਰ ਜੋਬ ਕਰਦਾ ਹਾਂ ਜੀ ਮੈਂ ਤਾਂ ਹੁਣ ਆਪਣਾ ਫਰਜ਼ ਨਿਭਾਉਣੀ ਦਾ ਜੀ ਹੁਣ ਇਹਦੇ ਬੰਦੇ ਨੂੰ ਮੈਂ ਕਿਹਾ ਸੀ ਹੁਣ ਗੱਲ ਕਰ ਲੋ ਇਹਨਾਂ ਨਾਲ ਗੱਲ ਨਹੀਂ ਜੀ ਕਰੀ ਇਹਨੇ ਬੁਰਜੀਆਂ ਤੋੜੀਆਂ ਜੀ ਜਾ ਕੇ ਫਿਰ ਝੂਠ ਬੋਲਦੇ ਆ ਵੀ ਅਸੀਂ ਹਮਲਾ ਕਰਿਆ ਸੀ ਕੋਈ ਹਮਲਾ ਨਹੀਂ ਕਰਿਆ ਸੀ ਹਾਂਜੀ ਬਾਕੀ ਇਹ ਕਹਿੰਦੇ ਆ ਵੀ ਅਸੀਂ ਢੇੜਾ ਮਾਰਨਾ ਹੈ ਤੇ ਖੇਤ ਚ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਇਹ ਬੁਰਜੀਆਂ ਤੋੜ ਰਹੇ ਸੀ ਨਾਲ ਲੇਡਸ ਵੀ ਸੀ ਜਨ ਨਾਲ ਪੰਜ ਛੇ ਬੰਦੇ ਹੋਰ ਤੇ ਜੀ ਪ੍ਰਸ਼ਾਸਨ ਕੀ ਕੀਤਾ ਪ੍ਰਸ਼ਾਸਨ ਦਾ ਮੈਂ ਕਹਿੰਦਾ ਵੀ ਕੰਪਨੀ ਨੂੰ ਸਾਫ ਮਿਲਣਾ ਚਾਹੀਦਾ ਹੁਣ ਆਪਾਂ ਦਾ ਪੈਸੇ ਮਿਲੇ ਵੀ ਇਹਨਾਂ ਨੂੰ ਇਹਨਾਂ ਨੇ ਪਾਈਆਂ ਲੇ ਵੀ ਰਜਿਸਟਰੀ ਹੋਈ ਵੀ ਸਭ ਕੁਝ ਹੋਇਆ ਵਾ ਜੀ ਉਹਦਾ ਕੋਈ ਰਿਪੋਰਟ ਕੇਸ ਵਿੱਚ ਜਾ ਰਿਹਾ ਨਹੀਂ ਉਹਦਾ ਸਟੇਟ ਹੁਣ ਸਾਂਝੇ ਮਸਤਰਕੇ ਬਸਟੇ ਲੱਗ ਜਾਂਦੀ ਹੈ ਜੀ ਹਾਂਜੀ ਹਾਂਜੀ ਜਿਹੜੇ ਦੂਏ ਭਾਈ ਹੈ ਜਿਹਨਾਂ ਨੇ ਜਿਹਨਾਂ ਨੇ ਵੇਚੀ ਹੈ ਔਰ ਉਹਨਾਂ ਦੇ ਪੱਖ ਲੋਕ ਜੀ ਰਿਸ਼ਤੀਆਂ ਹੋਈਆਂ ਵੇ ਜੀ ਪੈਸੇ ਦੇ ਦੇ ਕਲੀਅਰ ਕਰੇ ਵੇ ਇਹਨਾਂ ਦੀ ਕਿੰਨੀ ਚਮੀ ਹੋ ਕੇ ਇਹਨਾਂ ਇੱਥੇ ਕੋਈ ਨਹੀਂ ਜਾਏ ਤਾਂ 1.5 ਕਿਲਾ ਹੋਰ ਪਾਸੇ ਹੈ ਜੀ ਸਾਡਾ ਉੱਥੇ ਉੱਥੇ ਇਹਨਾਂ ਦਾ ਕੋਈ ਨਹੀਂ ਹੈਗਾ ਇਹਦੇ ਭਾਈਆਂ ਦੀ ਜ਼ਮੀਨ ਵੀ ਸਾਡੇ ਵਰ ਸਰਪੀ ਵਿੱਚ ਇਹ ਵਿੱਚ ਟੰਗੜਾ ਰਹੇ ਵਿੱਚ ਵੀ ਸਾਨੂੰ ਪੈਸੇ ਹੁਣ ਬਣ ਜੂਗੇ ਜੀ ਇਹ ਚੱਕਰ ਇਹਨਾਂ ਪਿਛਲੇ ਦਿਨ ਇੱਕ ਡਾਈਚਾੜ ਦਾ ਕੇਸ ਸਾਹਮਣੇ ਆਇਆ ਜੀ ਮੀਆਂ ਫਰਦਕ ਕੀ ਅਪਡੇਟ ਲੈ ਆਦੇ ਜੀ ਪੇਸ਼ੇਂ ਦਾਖਲੇ ਸੀ ਇੱਥੇ ਪਰਚਾ ਹੋਇਆ ਹੋਇਆ ਉਹਦੇ ਕਿੰਨੇ ਸੱਟਾਂ ਨੇ ਦੋਨਾਂ ਦੇ ਜੀ ਹੈਗੀਆਂ ਨਹੀਂ ਜੀ ਦੋਨਾਂ ਦੇ ਲੱਗੀਆਂ ਜੀ ਹਾਂਜੀ ਹਾਂਜੀ ਪੁਲਿਸ ਨੂੰ ਰਿਪੋਰਟ ਕਰਤੀ ਹੈ ਹਾਂਜੀ ਹਾਂਜੀ ਉਹ ਤਾਂ ਫਿਰ ਰੈਗੂਲਰ ਸਾਡੀ ਇਹੀ ਪ੍ਰੋਟੋਕਾਲ ਹੁੰਦੀ ਹੈ ਵੀ ਅਸੀਂ ਟਾਈਮ ਸਿਰ ਪੀਆਈ ਭੇਜ ਦਿੰਨੇ ਆ ਪਰਚੇ ਹੋ ਜਾਂਦੇ ਆ ਮਰੀਜ਼ ਦਾ ਓਕੇ ਹੋ ਜਾਂਦਾ ਹੈ ਮਮ ਕਿਨੇ ਮਾਈਨਰ ਆ ਰਿਹਾ ਕੁਝ ਮੇਜਰ ਸਾਥ ਨੂੰ ਲੱਗੀ ਇਹਨਾਂ ਦੇ ਹਾਲੇ ਤਾਂ ਅਸੀਂ ਅੰਡਰ ਆਬਜ਼ਰਵੇਸ਼ਨ ਹੈ ਦਾਖਲ ਹੈ ਥੈਂਕ ਯੂ ਕੁੱਟਮਾਰ ਕੀ ਕੀਤੀ ਗਈ ਹੈ ਤੇ ਕਾਫੀ ਗਾਲੀ ਗਲੋਚ ਕੀਤੀ ਗਈ ਹੈ ਦਜੀਤਰ ਬੋਲੋ ਨਹੀਂ ਨਹੀਂ ਕੋਈ ਗਾਲੀ ਗਲੋਚ ਨਹੀਂ ਦੋਨੋਂ ਤੇ ਰਾਪਸ ਜੀ ਬੈਠਦੇ ਸੀ ਹਾਂਜੀ ਤੇ ਕੰਪਨੀ ਨੇ ਦੋ ਟਾਈ ਸਾਲ ਪਹਿਲੇ ਜ਼ਮੀਨ ਇਹਨਾਂ ਦਾ ਮਸਤਰਕਾ ਕੇ ਖਰੀਦੀ ਸੀ ਹਾਂਜੀ ਤੇ ਸੱਜਣ ਸਿੰਘ ਉਹਨਾਂ ਨੇ ਆਪਣਾ ਹਿੱਸਾ ਪਹਿਲੇ ਦੂਜੇ ਪਾਸੇ ਲੈ ਆਵਾ ਹਾਂਜੀ ਮਸਤਰਕਾ ਖਾਤਾ ਕੰਪਨੀ ਨੇ ਪੈਸੇ ਲੈ ਕੇ ਤੇ ਕਬਜ਼ਾ ਵਾਰਸ ਨੇ ਦਿੱਤਾ ਉਹਨੂੰ ਹਾਂਜੀ ਤੇ ਸੱਜਣ ਸਿੰਘ ਉਹ ਵੀ ਜਾ ਕੇ ਰੋਲਾ ਪਾ ਰਹੇ ਸੀ ਤੇ ਦੋਨੋਂ ਤਰ੍ਹਾਂ ਦਾਖਲ ਨੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਇੱਕ ਕ੍ਰਾਸ ਪਰਚੇ ਹੋਣ ਦਾ ਉਹਨਾਂ ਦੇ ਖਿਲਾਫ ਦੀ ਕ੍ਰਾਸ ਹੀ ਹੋਊਗੀ ਪਰਚੇ ਹੋਰੀ ਜੀ ਅਜੇ ਇੱਕ ਵੀਡੀਓ ਵਾਇਰਲ ਹੋ ਰਹੀ ਜਿਸ ਵਿੱਚ ਨਾ ਹੰਗ ਸਿੰਘ ਜਿਹੜੇ ਗਾਈ ਕਲੋਚ ਕਰਦੇ ਨਜ਼ਰ ਆ ਰਹੇ ਨੇ ਇੱਕ قربਾਨਾ ਕੱਢਦੇ ਉਹ ਤਾਂ ਸੁਣਾਉਂਦਾ ਜੀ ਕੁਰਪੰਨਾ ਨਹੀਂ ਨਾ ਕੋਈ ਨਕਸੀਲੀ ਚੀਜ਼ ਉਹਦੇ ਮਰੀ ਹਾਂਜੀ ਉਹਨੇ ਫੇਰ ਗਾਤਰਾ ਕੱਢਣ ਲੱਗਾ ਸੀ ਹਾਂਜੀ ਉਹਦੇ ਹੱਥ ਦੇ ਖੂਨ ਖਾਨੇ ਦੇ ਫਮਿਜਤੇ ਲੱਗਿਆ ਸੀ ਦੋਨੋਂ ਤਰ੍ਹਾਂ ਦਾਖਲ ਨੇ ਜੋ ਵੀ ਸਰ ਕੋਟਾ ਜੀ ਨਾ ਮੈਂ ਨਹੀਂ ਨਹੀਂ ਸਵੇਰੇ ਆ ਜੂਗੀ ਹਾਂਜੀ ਦੋਨੀ ਤਰ੍ਹਾਂ ਦੇ ਖਲਾਫ ਕਰ ਦਿੱਤੇ ਹਾਂਜੀ ਹਾਂਜੀ